ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਨਪ੍ਰੀਤ ਸਿੰਘ ਅੱਜ ਦਾ ਇਤਿਹਾਸ ਲੈ ਕੇ ਹਾਜ਼ਰ ਹਾਂ ਜੀ। 7 ਅਕਤੂਬਰ 1753 ਵਾਲੇ ਦਿਨ ਔਖੇ ਵੇਲੇ guru ਪੰਥ ਦੀ ਅਗਵਾਈ ਕਰਨ ਵਾਲੇ ਸਿੰਘ ਸਾਹਿਬ ਜਥੇਦਾਰ ਨਵਾਬ ਬਾਬਾ ਕਪੂਰ ਸਿੰਘ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਅਤੇ guru ਚਰਨਾਂ ਦੇ ਵਿੱਚ ਜਾ ਨਿਵਾਜੇ। ਆਪ ਨੂੰ 18ਵੀਂ ਸਦੀ ਦੇ ਪ੍ਰਭਾਤ ਦੇ ਵਿੱਚ ਇੱਕ ਕਰਮਯੋਗੀ ਤੇਜਸਵੀ ਸਿੱਖ ਨਾਇਕ ਵਜੋਂ ਜਾਣਿਆ ਜਾਂਦਾ ਹੈ, ਜਿਸ ਨੇ ਦਲ ਖਾਲਸਾ ਵਰਗੀ ਮਹਾਨ ਜਥੇਬੰਦੀ ਦੀ ਸਥਾਪਨਾ ਕਰਕੇ ਸਿੱਖ ਕੌਮ ਦੇ ਵਿੱਚ ਵੱਡੀ ਏਕਤਾ ਦਾ ਪ੍ਰਮਾਣ ਦਿੱਤਾ ਅਤੇ ਇਸ ਵਿਖੜੇ ਸਮੇਂ ਦੇ ਵਿੱਚ ਸਿੱਖ ਕੌਮ ਦੀ ਯੋਗ ਅਗਵਾਈ ਕੀਤੀ। ਸਾਲ 1721 ਈਸਵੀ ਦੇ ਵਿੱਚ ਨਵਾਬ ਕਪੂਰ ਸਿੰਘ ਜੀ ਨੇ ਬੰਦੀ ਛੋੜ ਦਿਵਸ ਵਾਲੇ ਦਿਨ ਪੰਜ ਤਿਆਰ ਬਰ ਤਿਆਰ ਸਿੰਘਾਂ ਤੋਂ ਅੰਮ੍ਰਿਤ ਛਕਿਆ ਅਤੇ guru ਦੇ ਨਾਲ ਜੁੜੇ। ਬਾਬਾ Banda Singh Bahadur ਦੀ ਸ਼ਹਾਦਤ ਤੋਂ ਬਾਅਦ ਇੱਕ ਐਸਾ ਵਿਖੜਾ ਸਮਾਂ ਸ਼ੁਰੂ ਹੋ ਚੁੱਕਾ ਸੀ ਜਦੋਂ ਲੋੜ ਸੀ ਕਿ ਇੱਕ ਸੁਚੱਜੀ ਅਗਵਾਈ ਦੀ ਜ਼ਰੂਰਤ ਹੈ। ਇਸ ਸਮੇਂ ਮੁਗਲ ਹਕੂਮਤ ਹੱਥ ਧੋ ਕੇ ਸਿੱਖਾਂ ਦੇ ਪਿੱਛੇ ਪਈ ਹੋਈ ਸੀ। ਜੰਗੀ ਜਰਨੈਲ ਨਵਾਬ ਬਾਬਾ ਕਪੂਰ ਸਿੰਘ ਨੇ ਸਿੱਖਾਂ ਦਾ ਮਨੋਬਲ ਕਾਇਮ ਰੱਖਿਆ। 1726 ਦੇ ਵਿੱਚ ਭਾਈ ਤਾਰਾ ਸਿੰਘ ਵਾਂ ਦੀ ਸ਼ਹਾਦਤ ਤੋਂ ਬਾਅਦ ਖਾਲਸਾ ਪੰਥ ਨੇ ਆਪਣੇ ਭਵਿੱਖ ਦੇ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਵਿਸ਼ੇਸ਼ ਇਕੱਤਰਤਾ ਸੱਦੀ, ਜਿਸ ਦੇ ਵਿੱਚ ਖਾਲਸਾ ਪੰਥ ਦੀ ਮਜ਼ਬੂਤੀ ਤੇ ਗੁਰਮਤਿ ਦੇ ਨਾਲ-ਨਾਲ ਇਹ ਫੈਸਲਾ ਲਿਆ ਗਿਆ ਕਿ ਮੁਗਲ ਹਕੂਮਤ ਦੇ ਖਜ਼ਾਨੇ ਲੁੱਟੇ ਜਾਣਗੇ, ਗੁਰੀਲਾ ਜੰਗ ਰਾਹੀਂ ਸ਼ਾਹੀ ਫੌਜਾਂ ਨੂੰ ਚਕਮਾ ਦੇ ਕੇ ਹਥਿਆਰ ਲੁੱਟੇ ਜਾਣਗੇ। ਆਪ ਜੀ ਦੀ ਦਲੇਰੀ ਅਤੇ ਆਪ ਦੀਆਂ ਫੌਜੀ ਗਤੀਵਿਧੀਆਂ ਤੋਂ ਡਰ ਕੇ ਲਾਹੌਰ ਦੇ ਸੂਬੇ ਜ਼ਕਰੀਆ ਖਾਨ ਨੇ ਸਾਲ 1733 ਈਸਵੀ ਦੇ ਵਿੱਚ ਸਿੱਖਾਂ ਦੇ ਨਾਲ ਸਮਝੌਤਾ ਕਰਨ ਦੇ ਲਈ ਸਿੱਖਾਂ ਨੂੰ ਸੱਦਾ ਭੇਜਿਆ। ਇਸ ਮੌਕੇ ਜ਼ਕਰੀਆ ਖਾਨ ਨੇ ਇੱਕ ਸਿੱਖ ਜਿਸ ਦਾ ਨਾਮ ਸੁਬੇਗ ਸਿੰਘ ਸੀਗਾ, ਉਸ ਨੂੰ ਆਪਣਾ ਨੁਮਾਇੰਦਾ ਬਣਾ ਕੇ ਉਸ ਦੇ ਹੱਥ ਵਿਸਾਖੀ ਵਾਲੇ ਦਿਨ ਸਰਬੱਤ ਖਾਲਸਾ ਦੇ ਵਿੱਚ ਜੁੜੇ ਸਿੰਘਾਂ ਦੇ ਲਈ 1 ਲੱਖ ਦੀ ਜਗੀਰ ਦਾ ਪਟਾ ਅਤੇ ਨਵਾਬੀ ਦਾ ਖਿਤਾਬ ਭੇਜਿਆ। ਆਪ ਨੇ ਨਵਾਬੀ ਦਾ ਖਿਤਾਬ ਠੁਕਰਾ ਦਿੱਤਾ, ਕਿਉਂਕਿ ਆਪ ਜਾਣਦੇ ਸੀਗੇ ਕਿ ਜਿਨ੍ਹਾਂ ਹਾਲਾਤਾਂ ਦੇ ਵਿੱਚ ਕੌਮ ਇਸ ਵੇਲੇ ਗੁਜ਼ਰ ਰਹੀ ਹੈ, ਜੇਕਰ ਇਹ ਸ਼ਾਹੀ ਫਰਮਾਨ ਅਸੀਂ ਆਪਣੇ ਉੱਤੇ ਲਾਗੂ ਕਰ ਲੈਂਦੇ ਹਾਂ ਤੇ ਇਹ ਨਵਾਬੀ ਨਵਾਬੀ ਨਹੀਂ ਰਹੇਗੀ, ਇਹ ਨਵਾਬੀ ਇੱਕ ਤਰੀਕੇ ਦੀ ਗੁਲਾਮੀ ਹੋ ਜਾਏਗੀ। ਸਰਬੱਤ ਖਾਲਸਾ ਨੇ ਇਸ ਖਿਤਾਬ ਨੂੰ ਆਪ ਘੜਿਆ। ਆਪ ਸਿੱਖਾਂ ਨੇ ਸਰਦਾਰ ਕਪੂਰ ਸਿੰਘ ਨੂੰ ਇਸ ਵਿਸ਼ੇਸ਼ ਸਨਮਾਨ ਦੇ ਨਾਲ ਨਵਾਜਿਆ। ਇਹ ਸਨਮਾਨ ਸਿੱਖ ਸੰਗਤ ਵੱਲੋਂ ਸੀਗਾ, ਸਿੱਖ ਕੌਮ ਵੱਲੋਂ ਸੀਗਾ। ਇੱਕ ਦਸਤਾਰ, ਇੱਕ ਜੋੜਾਓ ਅਤੇ ਇੱਕ ਜੋੜੇ ਸੋਨੇ ਦੀ ਕੜੀਆਂ ਦੇ ਕੇ ਅਤੇ ਮੋਤੀ ਦੀ ਮਾਲਾ ਦੇ ਕੇ, ਇੱਕ ਸ਼ਮਸ਼ੀਰ ਦੇ ਕੇ ਉਹਨਾਂ ਨੂੰ ਨਵਾਜਿਆ ਗਿਆ। ਸੋ ਇਸ ਦਿਨ ਤੋਂ ਸਰਦਾਰ ਕਪੂਰ ਸਿੰਘ ਨਵਾਬ ਕਪੂਰ ਸਿੰਘ ਹੋ ਗਏ। ਸਾਲ 1735 ਈਸਵੀ ਦੇ ਵਿੱਚ ਜ਼ਕਰੀਆ ਖਾਨ ਨੇ ਫੌਜ ਭੇਜ ਕੇ ਨਵਾਬ ਕਪੂਰ ਸਿੰਘ ਦੀ ਜਗੀਰ ਉੱਤੇ ਕਬਜ਼ਾ ਕਰ ਲਿਆ ਅਤੇ ਬੁੱਢਾ ਦਲ ਨੂੰ ਮਾਲਵੇ ਵੱਲ ਪਛਾੜ ਦਿੱਤਾ।
ਇਹ ਉਹ ਸਮਾਂ ਸੀ ਜਦੋਂ ਖਾਲਸਾ ਪੰਥ ਕਈ ਜਥਿਆਂ ਦੇ ਵਿੱਚ ਵੰਡਿਆ ਹੋਇਆ ਸੀ, ਜਿਸ ਕਾਰਨ ਖਾਲਸਾ ਨਿੱਤ ਕਈ ਤਰੀਕੇ ਦੀਆਂ ਵਿਰੋਧੀ ਗਤੀਵਿਧੀਆਂ ਨੂੰ ਝੱਲ ਰਿਹਾ ਸੀ। ਇਸ ਸਭ ਨੂੰ ਖਤਮ ਕਰਨ ਦੇ ਲਈ ਨਵਾਬ ਕਪੂਰ ਸਿੰਘ ਨੇ 29 ਮਾਰਚ 1748 ਨੂੰ ਵਿਸਾਖੀ ਵਾਲੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਅੰਮ੍ਰਿਤਸਰ ਸਾਹਿਬ ਵਿਖੇ ਸਰਬੱਤ ਖਾਲਸਾ ਨੂੰ ਸੱਦਾ ਦਿੱਤਾ। ਸੰਗਤਾਂ ਪਹੁੰਚੀਆਂ, ਐਲਾਨ ਕੀਤਾ ਕਿ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਇਸ ਦਲ ਖਾਲਸਾ ਦਾ ਮੁੱਖ ਜਥੇਦਾਰ ਥਾਪਿਆ ਜਾਵੇਗਾ ਅਤੇ 65 ਜਥਿਆਂ ਦੇ ਵਿੱਚ ਵੰਡੀਆਂ ਹੋਈਆਂ ਮਸਲਾਂ ਨੂੰ 11 ਦੇ ਵਿੱਚ ਸ਼ੁਮਾਰ ਕੀਤਾ ਤੇ ਉਹਨਾਂ ਨੂੰ ਵੀ ਤਿਆਰ ਬਰ ਤਿਆਰ ਰਹਿਣ ਨੂੰ ਕਿਹਾ। ਤੇ 7 ਅਕਤੂਬਰ 1753 ਵਾਲੇ ਦਿਨ ਨਵਾਬ ਕਪੂਰ ਸਿੰਘ ਦਾ ਦੇਹਾਂਤ ਹੋ ਜਾਂਦਾ ਹੈ ਅਤੇ ਆਪ ਜਿਸ ਵੇਲੇ ਇਸ ਸੰਸਾਰ ਨੂੰ ਛੱਡ ਕੇ ਜਾਂਦੇ ਹੋ, ਉਸੇ ਵੇਲੇ ਕਈ Sikh ਮਿਸਲਾਂ ਏਕਾ ਕਰਦੀਆਂ ਨੇ ਅਤੇ ਸਿੱਖੀ ਨੂੰ ਪੂਰਨ ਤਰੀਕੇ ਦੇ ਨਾਲ ਨਿਭਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਜੁਟ ਜਾਂਦੀਆਂ ਨੇ। ਨਵਾਬ ਕਪੂਰ ਸਿੰਘ ਦਾ ਨਾਮ ਅੱਜ ਵੀ ਸਤਿਕਾਰ ਦੇ ਨਾਲ ਲਿਆ ਜਾਂਦਾ ਹੈ। ਨਵਾਬ ਕਪੂਰ ਸਿੰਘ ਬਾਬਤ ਕਈ ਕਿਤਾਬਾਂ ਛਪੀਆਂ ਨੇ, ਜਿਸ ਦੇ ਇਤਿਹਾਸ ਤੋਂ ਨੌਜਵਾਨ ਜਾਣੂ ਹੁੰਦੇ ਨੇ। ਰਾਜ ਕਿਵੇਂ ਕਰਨਾ ਹੈ, ਰਾਜ ਦੇ ਵਿੱਚ ਹਕੂਮਤ ਦੇ ਨਾਲ ਟਾਕਰਾ ਕਿਵੇਂ ਲੈਣਾ ਤੇ ਹਕੂਮਤ ਨੂੰ ਸਿੱਖੀ ਸਿਧਾਂਤਾਂ ਬਾਰੇ ਕਦ ਅਤੇ ਕਿਹਨਾਂ ਸਮਿਆਂ ਦੇ ਵਿੱਚ ਜਾਣੂ ਕਰਵਾਉਣਾ ਹੈ, ਇਹ ਕਪੂਰ ਸਿੰਘ ਜੀ ਦੀ ਜੀਵਨੀ ਤੋਂ ਸਿੱਖਣ ਨੂੰ ਮਿਲਦਾ ਹੈ। ਇਹ ਸੀ ਅੱਜ ਦਾ ਇਤਿਹਾਸ। ਮੈਨੂੰ ਅਮਨਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।